ਅਸੀਂ ਸਾਰੇ ਮਨਾਉਂਦੇ ਹਾਂ ਪਹਿਲਾ ਪ੍ਰਕਾਸ਼ ਦਿਹਾੜਾ, ਹਰਮੰਦਰ ਸਾਹਿਬ ਬਹੁਤ ਡੈਕੋਰੇਸ਼ਨ ਕੀਤੀ ਜਾਂਦੀ ਤੇ ਉੱਥੇ ਖਿਮਾ ਕਰ ਦਿਓ, ਜ਼ੋਰ ਵੀ ਲੱਗਾ ਹੁੰਦਾ, ਕੰਪੀਟੀਸ਼ਨ ਹੈ ਉੱਥੇ। ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਵਿੱਚ ਇੰਨੇ ਕਰੋੜ ਦੇ ਫੁੱਲ ਲਾਏ, ਅਸੀਂ ਇਹਨੂੰ ਵੱਧ ਲਾਵਾਂਗੇ। ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਾਂਗਾ, ਮੇਰੀ ਗੱਲ ਦਾ ਗੁੱਸਾ ਨਾ ਮਨਾਇਓ। ਕਰੋੜਾਂ ਰੁਪਈਆਂ ਦੇ ਫੁੱਲ ਲਾ ਦਿਆਂਗੇ, ਕਰੋੜਾਂ ਰੁਪਈਆਂ ਦੇ ਸਾਲ ਦੇ ਰੁਮਾਲੇ ਚੜਾਈ ਜਾਵਾਂਗੇ। ਉਹ ਗੁਰਮੁਖੋ, ਉਸ ਤੋਂ ਚੌਥਾ ਹਿੱਸਾ ਕੀ ਰੁਪਈਏ ਵਿੱਚੋਂ ਇੱਕ ਚਵਾਨੀ ਬਚਾ ਕੇ ਕਿਤੇ ਤੁਸੀਂ ਲੋੜਵੰਦਾਂ ਦੀ ਪੜ੍ਹਾਈ ਤੇ ਲਾ ਦਿਓ, ਉਹਨਾਂ ਬੱਚਿਆਂ ਦੀ ਐਜੂਕੇਸ਼ਨ ਤੇ ਲਾ ਦਿਓ ਜਿਹੜੇ ਸਿੱਖੀ ਕਮਾਉਂਦੇ ਨੇ ਪਰ ਉਹਨਾਂ ਦੇ ਘਰ ਕੱਪੜਾ ਪਾਉਣ ਨੂੰ ਵੀ ਨਹੀਂ। ਯਾਦ ਰੱਖਿਓ, ਫੁੱਲ ਤਾਂ ਕੱਲ ਨੂੰ ਮੁਰਝਾ ਜਾਣਗੇ, ਜਿਹੜੇ ਸ਼ਬਦ ਕਰਕੇ ਫੁੱਲ ਖਿੜਨਗੇ ਉਹ ਰਹਿੰਦੀ ਦੁਨੀਆ ਤੱਕ ਲੋਕਾਂ ਨੂੰ ਸੁਗੰਧੀ ਦਿੰਦੇ ਰਹਿਣਗੇ। ਮੇਰਾ ਇਸ ਗੱਲ ਦਾ ਮੰਜੀ ਸਾਹਿਬ ਮੈਂ ਕਹੀ, ਕਿਉਂਕਿ ਗ੍ਰੰਥੀ ਵਿਚਾਰੇ ਡਰਦੇ, ਪ੍ਰਬੰਧਕ ਗੱਲ ਨਹੀਂ ਕਰਦੇ। ਤੁਸੀਂ ਆਪਣੇ ਗੁਰਦੁਆਰਿਆਂ ਦੇਖੋ ਕਿੰਨੇ ਰੁਮਾਲਿਆਂ ਨਾਲ ਅਲਮਾਰੀਆਂ ਭਰੀਆਂ ਪਈਆਂ ਨੇ। ਜਿੰਨੇ ਆਪ ਜੀ ਦੇ ਇੱਥੇ ਗੁਰਦੁਆਰੇ ਨੇ, ਸੱਚ ਇਹ ਵੇ ਪੰਡਾਂ ਦੀਆਂ ਪੰਡਾਂ ਬੱਝੀਆਂ ਨੇ। ਉਹ ਡਰਦੇ ਇਸ ਕਰਕੇ ਨੇ ਵੀ ਜੇ ਬਾਹਰ ਸੱਟੇ ਤੇ ਬੇਅਦਬੀ ਕਰਕੇ ਸਾਨੂੰ ਲੋਕਾਂ ਨੇ ਛੱਡਣਾ ਕੋਈ ਨਹੀਂ। ਪਰ ਆਖਰ ਕਦੀ ਤਾਂ ਸੋਚਣਾ ਪਏਗਾ ਨਾ। ਪਰ ਇਹ ਗੱਲ ਵਾਚਣ ਵਾਲੀ ਹੈ।